Punjab ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਾਧੇ ਜਾਣੇ। ਕੱਲੇ ਕੱਲੇ ਮੋਹਰ ਲਗਾਓ, ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਾਧੇ ਜਾਣੇ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵਾਧੇ ਜਾਣੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਨੂੰ ਲੱਗਦਾ ਵੀ ਅੱਜ ਜਿਹੜੇ ਸਾਰੇ ਅਹ, ਜਿਹੜੇ ਸਾਰੇ Punjab ਦੇ ਵਿੱਚ ਇਹਨਾਂ ਦੀ ਜਿਹੜੀ ਮੇਨ ਯੂਨੀਅਨ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਵੀ ਉਹ ਵਿਡਰਾ ਕਰ ਲੈਣਗੇ ਸਾਰੇ Punjab ਦੇ ਵਿੱਚੋਂ ਹੀ। ਤੇ ਜਿਹੜੇ ਥਾਣਿਆਂ ਦੇ ਵਿੱਚ ਅ, ਹੈਗੇ ਆ, ਜਿਹੜੇ ਅੱਜ ਰੋਕੇ ਵੇ ਸੀ ਬੰਦੇ, ਉਹ ਸਾਰੇ ਰਿਲੀਜ਼ ਹੋ ਜਾਣਗੇ। ਤੇ ਕੱਲ ਦੁਪਹਿਰ ਤੱਕ ਜਿਹੜੇ ਜਿੰਨੇ ਵੀ ਜਿਹੜੇ ਪਹਿਲਾਂ ਫੜੇ ਵੇ ਆ, ਉਹ ਵੀ ਕੱਲ ਦੁਪਹਿਰ ਤੱਕ ਰਿਲੀਜ਼ ਹੋ ਜਾਣਗੇ।
ਸਰਕਾਰ ਬੈਰੀਕੇਡ ਸਰ ਸਾਰੇ ਹਟਾ ਦਿੱਤੇ ਗਏ ਨੇ, ਰਸਤਾ ਬਿਲਕੁਲ ਖੋਲ ਦਿੱਤਾ ਜਾਊਗਾ?
ਨਹੀਂ, ਰਸਤਾ ਬੈਰੀਕੇਡ ਤਾਂ ਕਿਤੇ ਲਾਈ ਨਹੀਂ ਸੀ।
ਸਰ, ਜੋ ਵੀ ਇਹਨਾਂ ਨੇ ਅੱਜ ਪ੍ਰੋਟੈਸਟ ਨੂੰ ਲੈ ਕੇ ਜਿੰਨੇ
ਹਾਂ, ਇਹਨਾਂ ਇਹਨਾਂ ਵੱਲੋਂ ਸਾਰੇ ਆਪਦਾ ਯੂਨੀਅਨ ਵੱਲੋਂ ਵੀ ਇਸ ਗੱਲ ਦਾ ਜਿਹੜਾ ਹੋਇਆ ਵੀ ਅਸੀਂ ਆਪਦਾ ਇਹਨੂੰ ਅੱਜ ਵਾਲਾ ਜਿਹੜਾ ਪ੍ਰੋਟੈਸਟ ਜੋ ਚੱਲਣਾ ਸੀ, ਇਹਨਾਂ ਨੇ ਵਿਡਰਾ ਕਰ ਲਿਆ।
ਸ਼ਰਤਾਂ ਕਿ ਕਿਹੜੀਆਂ ਸ਼ਰਤਾਂ ਦੇ ਉੱਪਰ ਸਾਰੇ ਮੰਨੇ ਆ?
ਨਹੀਂ, ਸ਼ਰਤਾਂ ਤਾਂ ਕੋਈ ਲੰਮੀਆਂ ਚੌੜੀਆਂ ਨਹੀਂ, ਮਤਲਬ ਬੇਸਿਕਲੀ ਜਿਹੜੀ ਮੈਨੂੰ ਜਿਹੜੀ ਬੇਸ ਸਹਿਮਤ ਬੇਸੀ ਸਹਿਮਤੀ ਹੋਈ ਹੈ, ਉਹ ਮੈਂ ਤੁਹਾਨੂੰ ਦੱਸਦਾ, ਬਾਕੀ ਤੁਸੀਂ
ਯਾਨੀ ਕਿ ਹੁਣ ਸਾਰੇ ਸਮਾਪਤ ਕਰ ਲਿਆ ਸਰ ਧਰਨਾ ਇਹਨਾਂ ਨੇ ਸਰ ਹੁਣ ਇਹ- ਹੁਣ ਨਹੀਂ ਲਾਉਣਗੇ?
ਹਾਂ ਸ- ਸ- ਆ, ਨਹੀਂ, ਸਾਰੇ Punjab ਦੇ ਵਿੱਚ ਹੀ ਇਹਨਾਂ ਨੇ ਫੈਸਲਾ ਕਰ ਲਿਆ। ਜਿਹੜਾ ਇਹਨਾਂ ਨੇ ਜੋ ਆਪਦਾ ਪ੍ਰੋਟੈਸਟ ਕੀਤਾ ਸੀ, ਉਹਨੂੰ ਅੱਜ ਵਿਡਰਾ ਕਰ ਲਿਆ। ਫਿਰ ਅੱਗੇ ਆ ਕੇ ਜਿਹੜੇ ਪੁਲ- ਹਾਂ, ਜਿਹੜੇ ਜੇਲ੍ਹਾਂ ਦੇ ਵਿੱਚ ਸੀਗੇ, ਉਹ ਕੱਲ ਦੁਪਹਿਰ ਤੱਕ ਸਾਰੇ ਬੰਦੇ ਆ ਜਿਹੜੇ ਰਿਲੀਜ਼ ਹੋ ਜਾਣ।